ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਭੈਣੀ ਜੱਸਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਯੂਟਿਊਬਰਾਂ ਦੇ ਪਿੰਡ ਪਹੁੰਚੇ ਹੋਏ ਹਾਂ। ਝੋਟੀ ਇੱਕ ਦਿਖਾ ਦਾਂਗੇ, ਦਿਖਾ ਦਾਂਗੇ ਤੁਹਾਨੂੰ ਕਮਾਲ ਦੀ, ਬਿਲਕੁਲ ਸੁਭਾਅ ਦੀ ਠੰਡੀ ਸੀਲ ਆ, ਗਾਂ ਵਾਲਾ ਸਿਸਟਮ ਹੀ ਆ। ਲੈ ਇੱਥੋਂ ਕਰਾ ਦੀ ਗੈਰੀ ਉਹ ਚੈੱਕ, ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੂੰਗਾ। ਚੰਗੇ ਰਿਕਾਰਡ ਵਾਲੀ ਝੋਟੀ ਆ, ਤੇ ਜਿਹੜਾ ਰੇਟ ਆ, ਰੇਟ ਵੀਡੀਓ ਦੇ ਵਿੱਚ ਹੀ ਹੋ ਜੂ। ਹੋਰ ਕੀ ਹਾਲ ਆ ਬਾਈ?
ਠੀਕ ਹੈ ਬਾਈ।
ਚੜ੍ਹਦੀ ਕਲਾ?
ਜਮਾਂ ਬਾਈ।
ਹਾਂ, ਇੱਕ ਗੱਲ ਹੋਰ ਦੱਸਦਾ ਨਾ, ਸ਼ੌਂਕ ਆ ਬਾਈ ਨੂੰ ਚੰਗੇ ਜਾਨਵਰ ਰੱਖਣ ਦਾ, ਤੇ ਦੁੱਧ ਤੇ ਲਾਏ ਹੋਏ ਆ। ਕਿੰਨੇ ਕੁ ਜਾਨਵਰ ਲਾਏ ਦੁੱਧ ਤੇ?
10-12 ਹੈਗੇ ਨੇ ਬਾਈ।
ਠੀਕ ਹੈ ਗੱਲ। ਆਪਣਾ ਨਾਮ ਤੇ ਫੋਨ ਨੰਬਰ ਬੋਲ ਦਿਓ।
ਨਾਮ ਬਾਈ ਦਮਨਪ੍ਰੀਤ ਸਿੰਘ, ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ, ਡਿਸਟ੍ਰਿਕਟ ਤਵਾ।
Phone number?
Phone number 6284708509।
ਠੀਕ ਹੈ ਗੱਲ। ਬਾਕੀ ਨੰਬਰ ਬਾਈ ਦਾ ਲਗਾਤਾਰ ਸਕਰੀਨ ਤੇ ਵੀ ਚੱਲੂਗਾ। ਤੇ ਸ਼ੌਂਕ ਆਪਾਂ ਨੂੰ ਇਹ ਗੱਲ ਕਰ ਲਈ ਨਾ, ਬਾਹਰ ਬੂਰ ਜਾਣ ਵਾਲਾ ਸ਼ੌਂਕ ਤਾਂ ਨਹੀਂ ਹੈਗਾ ਫਿਰ?
ਹਾਂ ਬਾਈ। ਨਾ ਨਾ ਬਾਈ।
ਇੱਥੇ ਹੀ ਰਹਿਣਾ?
ਹਾਂ ਬਾਈ।
ਠੀਕ ਹੈ ਗੱਲ। ਕਿਹੜਾ ਸੂਆ ਸੂੰਦੀ ਆ ਝੋਟੀ ਇਹ?
ਇਹ ਬਾਈ ਦੂਜਾ ਸੂੰਦੀ ਆ।
ਦੂਜਾ ਸੂਆ। ਆ ਜਾ ਬੰਨੇ ਨੂੰ ਦਿਖਾ ਦੇ ਗਰੀ ਹਰੇਕ ਪੱਖ ਤੋਂ। ਸੂਆ ਸੂੰਦੀ ਆ ਦੂਜਾ, ਤੇ ਦਿਨ ਕਿੰਨੇ ਕੱਢਦੀ ਆ ਇਹ?
ਦਿਨ ਬਾਈ ਹਲੇ 6-7 ਲੈ ਜੂ।
ਆਹ ਨਾੜਾਂ ਨੂੜਾਂ ਦਿਖਾ ਗਰੀ ਓਏ। ਆ ਇਹ ਆ ਗਈਆਂ ਇੱਧਰਲੇ ਬੰਨੇ, ਇੱਥੋਂ ਕਰਾ ਦੇ ਚੈੱਕ, ਕੈਮਰਾ ਲੱਗ ਗਿਆ ਆਹ ਚੀਜ਼ ਤੋਂ। ਤੇ ਇੱਕ ਗੱਲ ਤੁਹਾਨੂੰ ਸੱਜਣੋਂ ਹੋਰ ਦੱਸਦਾ ਨਾ, ਜਿਵੇਂ ਇਹ ਝੋਟੀ ਘਰੇਲੂ ਝੋਟੀ ਆ, ਜਿਵੇਂ ਆਪਾਂ ਕਹਿੰਦੇ ਨੇ ਵਪਾਰੀਆਂ ਦਾ ਪਸ਼ੂ ਤਾਂ ਡਰਦਾ ਨਹੀਂ ਹੁੰਦਾ, ਪਰ ਡਰ ਡੁਰ ਵਾਲਾ ਇਹ ਚ ਵੀ ਨਹੀਂ ਸਿਸਟਮ ਹੈਗਾ ਕੋਈ, ਹਨਾ?
ਨਾ ਨਾ ਬਾਈ, ਜਮੀ ਲੈ ਜਮਾਂ, ਆਹ ਦੇਖ ਲੈ ਲੈ ਬਾਈ।
ਗਾਂ ਵਾਲਾ ਕੰਮ ਹੀ ਆ। ਲੈ ਗਰੀ ਕਰਾ ਚੈੱਕ ਓਏ, ਗਾਂ ਵਾਲਾ ਕੰਮ ਹੀ ਆ। ਤੇ ਦੁੱਧ ਦਾ ਰਿਕਾਰਡ ਵੀ ਬਹੁਤ ਚੰਗਾ, ਤੇ ਨਾਲੇ ਤੁਹਾਡਰ ਕੁਆਲਿਟੀ ਚੈੱਕ ਕਰਾ ਦੇ। ਕਿੰਨੇ ਕੁ ਦਿਨ ਕੱਢੂਗੀ ਇਹ?
ਇਹ 6-7 ਦਿਨ ਲੈ ਜੂ ਬਾਈ।
6-7 ਦਿਨ। ਠੀਕ ਹੈ ਗੱਲ। ਹਾਂ, 6-7 ਦਿਨ ਬਾਈ ਕਹਿੰਦਾ ਇਹ ਕੱਢ ਦੂਗੀ, ਕਿਉਂਕਿ 5-4 ਦਿਨ ਬਾਕੀ ਨੇ। ਤੇ ਚਮੜੀ ਦੀ ਆ ਗਈ ਬਿਲਕੁਲ ਬਰੀਕ ਹੈ ਨਾ।
ਹਾਂ ਬਾਈ।
ਤੇਲ ਪਾਤਾ ਬਈ ਇਹਨੂੰ ਸਰੋਂ ਦਾ ਉਹੀ ਐ ਖਾ ਜਾਂਦੀ ਹੈ, ਕੋਈ ਚੱਕਰ ਹੀ ਨਹੀਂ, ਕਿਵੇਂ ਮਰਜੀ ਕੋਈ ਭਾਈ।
ਠੀਕ ਹੈ ਗੱਲ। ਤੋਰ ਚੋਬਰਾ ਖੋਲ ਕੇ ਆ। ਤੇ ਬਾਈ ਕਹਿੰਦਾ 10-12 ਕਿਲੋ ਤਾਂ ਇਹਨੂੰ ਤੇਲ ਹੀ ਚਾਰ ਚੁੱਕਿਆ ਸਰੋਂ ਦਾ ਆਪਾਂ। ਤੇ ਬਾਕੀ ਯਾਰ ਸੁਭਾਅ ਦੀ ਵੀ ਠੰਡੀ ਆ। ਤੇ ਦੁੱਧ ਦਾ ਰਿਕਾਰਡ ਕੀ ਰਿਹਾ ਇਹਦਾ ਬਾਈ ਪਹਿਲਣ ਦਾ?
14 ਕਿਲੋ ਰਿਹਾ ਬਾਈ।
14 ਕਿਲੋ ਐਤਕੀ ਕੰਡੇ ਤੇ ਤੋਲਣ ਵਾਲਾ 14 ਕਿਲੋ।
ਹਾਂ, ਜਮਾ ਕੰਡੇ ਵਾਲਾ ਬਾਈ।
ਇਸ ਵਾਰੀ ਫਿਰ ਕਿੰਨਾ ਕੁ ਪਾ ਸਕਦੀ ਆ?
ਐਤਕੀ 16-17 ਦੀ ਹੈਗੀ ਆ ਬਾਈ ਉਮੀਦ।
ਹਾਂ, ਇੱਥੋਂ ਦਿਖਾਈ ਗੈਰੀ, ਆਰਡਰ ਕੁਆਲਿਟੀ ਕਰਾ ਦੀ ਚੈੱਕ। ਚੋਣ ਚਵਾਉਣ ਦੀ ਕਿਵੇਂ ਆ?
ਜਮਾ ਬਾਈ ਇੱਕ ਨੰਬਰ, ਤਸੱਲੀ ਦੇ ਕੋਈ ਮਰਜ਼ੀ ਲੈ ਜੇ।
ਕਰੜੀ ਕੁਰੜੀ ਤਾਂ ਨਹੀਂ ਧਾਰ?
ਜਮਾ ਮੈਂ ਕੱਢਦਾ ਰਿਹਾ ਬਾਈ, ਆਪ ਕੱਢਦਾ ਮੈਂ।
ਇੱਥੋਂ ਦਿਖਾ ਗੈਰੀ ਆਰਡਰ ਜਦੋਂ ਤੁਰਦੀ ਆ ਨੇੜੇ ਲਾ ਕੇ ਸਮਾਰ ਕੇ ਓਏ। ਆਰਡਰ ਆ ਗਿਆ ਬਿਲਕੁਲ ਨਾਲ ਲੱਗਮਾ, ਸੂਆ ਦੂਜਾ। ਤੇ ਸਾਂਭ ਸੰਭਾਲ ਨਹੀਂ ਕਹਿ ਸਕਦੇ ਵੀ ਘੱਟ ਆ, ਸਾਂਭ ਬਾਈ ਦੀ ਹੈਗੀ ਆ ਚੰਗੀ, ਕਿਉਂਕਿ ਜਿਹੜਾ ਪਸ਼ੂ ਇੰਨਾ ਦੁੱਧ ਦੇਊਗਾ, ਤੁਹਾਨੂੰ ਗੱਲ ਇੱਕ ਹੋਰ ਦੱਸ ਦੇਣਾ ਬਾਈ, ਉਹ ਚੰਗੀ ਸਾਂਭ ਨਾਲ ਹੀ ਦੇਊਗਾ। ਜਿਵੇਂ ਆਪਾਂ ਕਹਿੰਦੇ ਵੀ ਕੱਲੀ ਸੰਨੀ ਤੇ ਆਪਾਂ 16-17 ਲੈ ਲਾਂਗੇ, ਨਹੀਂ ਦਿੰਦੀ ਕੱਲੀ ਸੰਨੀ ਤੇ, ਸੇਵਾ ਕਰਨੀ ਪੈਂਦੀ ਆ।
ਪਰਾਂ ਹੋ ਜਾ, ਪਰਾਂ ਹੋ ਜਾ।
ਤੇ ਬਾਡੀ ਵਾਲੇ ਪੱਖ ਤੋਂ ਵੀ ਫੁੱਲ ਚੜਾਈ ਚ ਆ ਗਈ ਉੱਤੋਂ, ਤੇ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ। ਤੇ ਬਾਕੀ ਆਰਡਰ ਤੇ ਨਾੜਾਂ ਨੂੜਾਂ ਵੀ ਬਹੁਤ ਆ ਗਈਆਂ, ਕਿਉਂਕਿ ਇੱਧਰਲੇ ਬੰਨੇ ਦੇ ਨਾਲ ਦੀਆਂ ਮੱਝਾਂ ਨੇ ਤਾਂ ਖੜਦੀ ਆ। ਇੱਥੋਂ ਦਿਖਾ ਦੇ ਗਈ ਅੱਲੇ ਅੱਲੇ, ਇੱਧਰਲੇ ਬੰਨੇ ਲਿਆ, ਕੋਈ ਗੱਲ ਨਹੀਂ। ਤੇ ਇੱਧਰਲੇ ਬੰਨੇ ਦਿਖਾ ਦੀ ਆਰਡਰ ਕੁਆਲਿਟੀ। ਪਛਾਣ ਵਾਲੇ ਪੱਖ ਤੋਂ ਚਮੜਾ ਆ ਗਿਆ ਬਿਲਕੁਲ ਬਰੀਕ, ਤੇ ਇੱਥੋਂ ਆਰਡਰ ਕੁਆਲਿਟੀ ਕਰਾ ਦੇ ਦੀ ਚੈੱਕ। ਬਟਨ ਵਾਲੀ ਆ ਗਈ ਜਿਵੇਂ ਭਰਾ ਕਹਿੰਦੇ ਨੇ, ਤੇ ਸੁਭਾਅ ਦੀ ਆ ਗਈ ਜਮਾਂ ਠੰਡੀ, ਗਾਂ ਵਾਲਾ ਕੰਮ ਹੀ ਹੈ। ਲੈ ਚੇਪਾ ਵੀ ਮਾਰ ਕੇ ਦਿਖਾ ਦੇਣਾ ਤੁਹਾਨੂੰ ਇਹਦਾ, ਇੱਥੋਂ ਦਿਖਾ ਦੇ ਆਰਡਰ ਤੇ। ਨਾੜਾਂ ਨੂੜਾਂ ਆ ਗਈਆਂ ਫੁੱਲ ਆ ਚੀਜ਼ ਤੇ ਬਰੀਕ ਜਮਾ ਇਹਨਾਂ। ਇਸ ਵਾਰੀ ਬਾਈ ਕਹਿੰਦਾ 16 ਤੋਂ 17 ਕਿਲੋ ਦੁੱਧ ਝੋਟੀ ਪਾ ਦੂਗੀ। ਤੇ ਬਾਕੀ ਕੁਆਲਿਟੀ ਤੁਹਾਨੂੰ ਦੱਸਦੀ ਆ ਯਾਰ ਚੀਜ਼ ਦੀ।
ਹਰਿਆਣੇ ਦੀ ਬਈ ਇਹਦੀ ਮਾਂ ਸੀਗੀ।
ਇਹਦੀ ਮਾਂ ਦਾ ਕਿੰਨਾ ਕੁ ਰਿਕਾਰਡ ਦੀ ਆ ਬਾਈ?
ਉਹਦਾ ਬਈ 17 18 ਹੈਗਾ ਸੀਗਾ।
17 18 ਕਿਲੋ ਦਾ।
ਹਾਂ।
ਤੇ ਇਹ ਦੂਜੇ ਸੂਏ ਉਹਦੇ ਬਰਾਬਰ ਜਾਰੂਗੀ ਨਾ?
ਹਾਂ ਬਈ।
ਤੀਜੇ ਸੂਏ ਜਾ ਕੇ ਉਹੀ ਗੱਲ ਆ ਵੀ 20 ਤੋਂ ਬਾਹਰ ਲੰਘ ਜੂਗੀ।
ਹਾਂ, ਲੰਘੂ ਬਈ।
ਤੇ ਬਾਕੀ ਜੇ ਗੱਲ ਕਰ ਲਈਏ ਬਾਈ ਆਪਾਂ, ਦੁੱਧ ਕਿੰਨਾ ਕੁ ਲੰਬਾ ਟਾਈਮ ਦਿੰਦੀ ਆ?
ਦੁੱਧ ਬਈ ਜਮਾ ਆਪ ਛੱਡਣੀ ਪੈਂਦੀ ਆ ਬਈ।
ਠੀਕ ਹੈ। ਚੋਣ ਚਮਾਉਣ ਦੀ ਫੋਕੀ ਜੇ ਕਿਸੇ ਨੇ ਗੱਬਣ ਮੰਗਾਉਣੀ ਆ, ਥਣਾਂ ਥੁਣਾ ਦੀ ਓਟ ਤੇ ਭੇਜ ਦਾਂਗੇ ਜੀ।
ਜਮਾ ਜਮਾ ਬਈ। ਜਮਾ ਜਮਾ ਬਈ, ਜੇ ਕੋਈ ਥਰਲਾਪੁਰ ਕੁਛ ਵੀ ਆ ਗਿਆ ਘਰੇ ਬੰਨ ਜੇ ਬਈ ਬਸ।
ਠੀਕ ਹੈ। ਕਿੰਨੇ ਪੈਸੇ ਲਵੇਂਗਾ ਇਹਦੇ ਚੋਬਰਾ ਝੋਟੀ ਦੇ ਫਿਰ?
ਇਹਦੇ ਬਈ 1.40 ਦਵਾਂਗੇ।
1 ਲੱਖ ਤੇ 40 ਦੀ। ਮਾਨ ਤਾਨ ਜਾਂ ਕਰ ਦਾਂਗੇ ਜੋ ਫਿਰ।
ਹਾਂ ਜਾਂ 1000 2000 ਕਰ ਦਾਂਗੇ, ਬਾਹਲਾ ਨਹੀਂ ਹੋਣਾ ਬਈ।
ਠੀਕ ਹੈ ਗੱਲ ਆ। ਜਿਆਦੇ ਚੋਬਰ ਕਹਿੰਦਾ ਫਰਕ ਨਹੀਂ ਹੈਗਾ ਗੱਲ 'ਚ, ਕਿਉਂਕਿ ਝੋਟੀ ਕੁਆਲਿਟੀ ਦਾ। ਉਰਲੇ ਬੰਨੋਂ ਇੱਥੋਂ ਦਿਖਾ ਗਿਆ ਰੀ ਬਾਡੀ ਤੇ ਨਾੜਾਂ ਨੂੜਾਂ ਦਿਖਾ ਦੇ ਆ ਚੀਜ਼। ਤੇ ਇੱਕ ਤਾਂ ਹੁੰਦੀ ਆਪਾਂ ਕਹਿੰਦੇ ਨਾ ਯਾਰ ਕੱਲੇ ਦੁੱਧ ਵਾਲਾ ਪਸ਼ੂ, ਇੱਕ ਨਾਲ ਨਾਲ ਬਾਈ ਸੁਭਾਅ ਦਾ ਠੰਡਾ ਆ।
ਬਿਊਟੀ ਵਾਲਾ ਵੀ ਹੈਗਾ ਬਈ।
ਬਿਊਟੀ ਵਾਲੇ ਮਾਮਲੇ 'ਚ ਵੀ ਆ ਗਈ ਤੇ ਬਾਕੀ ਸੁਭਾਅ ਵਾਲੇ ਮਾਮਲੇ 'ਚ ਵੀ ਆ ਗਈ। ਤੇ ਚਮੜਾ ਆ ਗਿਆ ਬਿਲਕੁਲ ਬਰੀਕ ਝੋਟੀ ਦਾ, ਦੁੱਧ ਲੰਬਾ ਟਾਈਮ ਪਿਆਉਣ ਵਾਲੀ ਆ। ਸੂਆ ਬਾਈ ਕਹਿੰਦਾ ਜੈਨੂਅਨ ਦੂਜਾ ਸੂੰਦੀ ਆ ਤੇ 1,40,000 ਚ ਮਾਨ ਤਾਨ ਬਾਈ ਕਹਿੰਦਾ ਕਰ ਦਾਂਗੇ। ਨੰਬਰ ਬੋਲ ਦਿਓ ਜੀ।
6284 708509।
09।
ਹਾਂ।
ਪਿੰਡ ਆ ਗਿਆ ਬਾਈ ਭੈਣੀ ਜੱਸਾ ਆਪਣਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਹਾਂ, ਜ਼ਿਲ੍ਹਾ ਬਰਨਾਲਾ।
ਆ ਕੰਮ ਬਾਈ ਦਾ ਹੈਗਾ ਦੁੱਧ ਤੇ, ਕੋਈ ਵਪਾਰ ਦਾ ਕੰਮ ਨਹੀਂ। ਘਰੇਲੂ ਝੋਟੀ ਆ ਤੇ ਸੁਭਾਅ ਦੀ ਬਿਲਕੁਲ ਠੰਡੀ ਸੀਲ ਆ ਗਈ ਤੇ ਦਿਨ ਹਜੇ 5 ਤੋਂ 7 ਹੋਰ ਕੱਢ ਦੂਗੀ। ਬਾਨਾ ਬੁੰਨਾ ਝੋਟੀ ਨੇ ਫੁੱਲ ਆ। ਬਾਕੀ ਜਿਹੜੇ ਭਰਾ ਨੂੰ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।